ਜਿਹੜੇ ਹੁਣ ਮੌਜੂਦਾ ਹਾਲਾਤ ਚੱਲ ਰਹੇ ਆ, ਐਤਕੀਂ ਜਿਹੜੇ ਬੂਟੇ ਵੀ ਐਤਕੀਂ ਵੰਡਣੇ ਸੀ, ਪਰ ਕੁਝ ਕਾਰਨਾਂ ਕਰਕੇ, ਕਿਉਂਕਿ ਜਿਹੜੇ ਹਰੇਕ ਸਾਲ ਅਸੀਂ ਬੂਟੇ ਵੰਡਦੇ ਹੁੰਦੇ ਆ, ਕਿਉਂਕਿ ਜਿਹੜੇ ਹਾਲਾਤ ਤੁਸੀਂ ਸਾਰੇ ਜਾਣਦੇ ਆ, ਜੋ ਹਾਲਾਤ ਬਣੇ ਹੋਏ ਆ, ਅਰਦਾਸ ਜ਼ਰੂਰ ਕਰਿਓ ਸਾਰੇ ਹੀ। ਜਦੋਂ ਅੱਜ ਪ੍ਰਸ਼ਾਦਾ ਛਕਣਾ ਆ, ਪਹਿਲਾਂ ਉਹਨਾਂ ਵੀਰਾਂ ਦੀ ਤੁਸੀਂ ਅਰਦਾਸ ਕਰਦੇ ਆ ਜਿਹੜੇ ਇਸ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਇਸ ਸੰਸਥਾ ਦੇ ਨਾਲ ਆਪਣਾ ਨੇਕ ਕਮਾਈਆਂ ਚੋਂ ਦਸਵੰਧ ਕੱਢ ਕੇ ਤੇ ਸੰਸਥਾ 'ਚ ਸਹਿਯੋਗ ਦਿੰਦੇ ਆ, ਤਾਂ ਹੀ ਇਹ ਰਾਸ਼ਨ ਵੰਡ ਸਮਾਗਮ ਤੁਹਾਡੇ ਤੱਕ ਪਹੁੰਚਦਾ ਹੈ। ਜਿੱਥੇ ਕਿ 150 ਪਰਿਵਾਰਾਂ ਨੂੰ ਹਰੇਕ ਮਹੀਨੇ 150 ਰਾਸ਼ਨ ਜਿਹੜੇ ਸਾਡੇ ਕੋਲ ਸੰਸਥਾ ਦੇ ਵਿੱਚ ਰਹਿ ਰਹੇ ਆ, ਜਿਹੜੇ ਬਜ਼ੁਰਗ, ਲਵਾਰਸ, ਅਨਾਥ ਜਿਹੜੇ ਵੀਰ ਉੱਥੇ ਰਹਿ ਕੇ ਉਹਨਾਂ ਨੂੰ ਦੇਖਭਾਲ ਕੀਤੀ ਜਾਂਦੀ ਆ, ਉਹਦੇ ਨਾਲ ਨਾਲ ਇਹ ਸੇਵਾ ਵੀ ਸ਼ੁਰੂ ਕੀਤੀ ਗਈ ਆ 2015 ਤੋਂ। ਹੁਣ ਜਿਹੜੇ ਹਾਲਾਤ ਬਣੇ ਆ, ਜੇ ਅਸੀਂ ਉਹਨਾਂ ਵੀਰਾਂ ਦੀ ਅਰਦਾਸ ਕਰਦੇ ਆ ਤੇ ਅੱਜ ਅਰਦਾਸ ਮਨੁੱਖਤਾ ਦੀ ਭਲਾਈ ਦੇ ਲਈ ਜ਼ਰੂਰ ਕਰਨੀ ਸਾਰਿਆਂ ਨੇ, ਬਈ ਜਿਹੜੀ ਹੁਣ ਭੀੜ ਪਈ ਆ, ਜਿਹੜੇ ਹਾਲਾਤ ਜੰਗ ਦੇ ਬਣੇ ਹੋਏ ਆ, ਤੁਸੀਂ ਦੇਖਦੇ ਹੀ ਹੋਵੋਗੇ ਜੋ ਗੋਲੀਬਾਰੀ ਚੱਲ ਰਹੀ ਆ, ਜੋ ਬੰਬ ਚੱਲ ਰਹੇ ਆ, ਤੇ ਇਸ ਕਰਕੇ ਪਰਮਾਤਮਾ ਹੀ ਮਿਹਰ ਰੱਖੇ ਤਾਂ ਹੀ ਜਿਹੜਾ ਬਚਾਅ ਆ। ਤੇ ਅਰਦਾਸ ਬੇਨਤੀ, ਜੇ ਅਸੀਂ ਸੰਗਤੀ ਰੂਪ ਦੇ ਵਿੱਚ ਅਰਦਾਸ ਕਰਾਂਗੇ ਤਾਂ ਆਪੇ ਗੁਰੂ ਸਾਹਿਬ ਪ੍ਰਵਾਨ ਕਰਨਗੇ। ਤੇ ਬਾਕੀ ਜੋ ਪ੍ਰਸ਼ਾਸਨ ਦੀਆਂ ਹਦਾਇਤਾਂ, ਉਹ ਜ਼ਰੂਰ ਪਾਲਣ ਕਰੋ। ਲਾਈਟਾਂ ਟਾਈਮ ਸਿਰ ਜਦੋਂ ਕਹਿੰਦੇ ਆ ਬਲੈਕ ਆਊਟ ਹੋ ਜਾਂਦਾ, ਲਾਈਟ ਨਹੀਂ ਕਦੀ ਵੀ, ਜਦੋਂ ਵੀ ਇਹਨੇ ਕਹਿ ਤਾ ਜਿੰਨੇ ਵਜੇ ਬੰਦ ਹੋ ਜਾਂਦੀ, ਬੱਤੀ ਚੱਲ ਜਾਂਦੀ ਆ, ਉਸੇ ਟਾਈਮ ਆਪਣੀ ਬਾਹਰ ਦੀ ਲਾਈਟ ਬੰਦ ਕਰੋ। ਜਿੰਨੇ ਦਿਨ ਕੋਈ ਹੋਰ ਹਦਾਇਤਾਂ ਨਹੀਂ ਆਉਂਦੀਆਂ, ਬਾਹਰ ਨਾ ਨਿਕਲੋ, ਘਰਾਂ ਦੇ ਵਿੱਚ ਰਹੋ, ਕਿਉਂਕਿ ਅੱਜ ਤਾਂ ਕਹਿ ਦਿੱਤਾ ਗਿਆ ਬਾਹਰ ਫਜ਼ੂਲ ਜਿਹੜਾ ਨਹੀਂ, ਨਾ ਨਿਕਲੋ। ਤੇ ਜਦੋਂ ਤੱਕ ਇਦਾਂ ਦੇ ਜਿਹੜੇ ਹਾਲਾਤ ਨਹੀਂ ਸੁਧਰਦੇ, ਕੱਲ੍ਹ ਨੂੰ ਜੇ ਕੋਈ ਵੀ ਲੋੜ ਪੈਂਦੀ ਆ ਜਾਂ ਕਿਤੇ ਕੋਈ ਇਹੋ ਜਿਹੇ ਹਾਲਾਤ ਬਣਦੇ ਆ, ਤੁਸੀਂ ਪ੍ਰਸ਼ਾਸਨ ਨਾਲ ਸੰਬੰਧ ਕਰ ਸਕਦੇ ਆ। ਸਾਡੀ ਸੰਸਥਾ Baba Deep Singh Sewa Dal ਹਰ ਵਕਤ ਖੜ੍ਹੀ ਆ ਤੁਹਾਡੇ ਨਾਲ, ਤੁਸੀਂ ਸਾਡੇ ਆਪਣੇ ਪਰਿਵਾਰ ਆ। ਅਸੀਂ ਆਪਣਾ ਹਸਪੀਟਲ ਜਿਹੜਾ ਉਹ 24 ਘੰਟੇ ਸੇਵਾਵਾਂ ਲਈ ਸ਼ੁਰੂ ਕਰ ਦਿੱਤਾ ਗਿਆ, ਕਰ ਦੇਣਾ ਹੁਣ ਬਸ। ਰਿਹਾਇਸ਼ ਵੀ ਬਣਾ ਦਿੱਤੀ ਗਈ ਆ, ਜਿਹੜੀ ਕਿ ਕਦੇ ਵੀ ਸਾਡੇ ਕੋਲ ਤਕਰੀਬਨ 400-500 ਬੰਦੇ ਦਾ ਰਹਿਣ ਦਾ ਅਸੀਂ ਇੰਤਜ਼ਾਮ ਹਸਪੀਟਲ ਆਸ਼ਰਮ ਦੇ ਵਿੱਚ ਕਰ ਦਿੱਤਾ ਗਿਆ। ਜਿਹੜਾ ਸਾਡਾ ਗੋਰਾ ਸਰਾ ਸੇਵਾ ਘਰ ਆ, ਉਹਦੇ ਵਿੱਚ 500 ਜਾਣਿਆਂ ਦਾ ਰਹਿਣ ਦਾ ਅਸੀਂ ਪ੍ਰਬੰਧ ਪ੍ਰਸ਼ਾਸਨ ਨੂੰ ਦੱਸ ਦਿੱਤਾ ਵੀ ਅਸੀਂ 500 ਜਾਣਾ ਪਰਿਵਾਰ ਰੱਖ ਸਕਦੇ ਹਾਂ। ਤੁਸੀਂ ਜਦੋਂ ਵੀ ਮਰਜ਼ੀ, ਚਾਹੇ ਦਿਨ ਚਾਹੇ ਰਾਤ ਨੂੰ, ਜਿਹਦੇ ਵਕਤ ਮਰਜ਼ੀ ਤੁਸੀਂ ਸਾਡੇ ਕੋਲ ਭੇਜ ਸਕਦੇ ਆ, ਤਾਂ ਜੋ ਉਹਨਾਂ ਨੂੰ, ਕਿਉਂਕਿ ਅੱਜ ਜਿੱਦਾਂ ਦੇ ਜਿੱਥੇ ਲਾਗੇ ਲਾਗੇ ਪਿੰਡ ਇੱਧਰੋਂ ਖਾਲੀ ਕਰ ਕਰਕੇ ਅਸੀਂ ਕਿਹਾ ਵੀ ਅਸੀਂ ਉਹਨਾਂ ਦੀ ਸਹਾਇਤਾ ਕਰਾਂਗੇ, ਜਦੋਂ ਵੀ ਮਰਜ਼ੀ ਤੁਸੀਂ ਉਹ ਪਰਿਵਾਰ ਸਾਡੇ ਕੋਲ ਲੈ ਕੇ ਆ ਸਕਦੇ ਆ। ਤੇ ਬਾਕੀ ਜਦੋਂ ਵੀ ਹਾਲਾਤ ਬਣਦੇ ਆ ਤੇ ਜਿਹੜੀ ਕੋਈ ਇਹੋ ਜਿਹੀ ਚੀਜ਼ ਪਈ ਆ, ਕੋਈ ਰਾਸਤੇ ਦੇ ਵਿੱਚ ਕੋਈ ਤੁਹਾਨੂੰ ਝੋਲਾ ਮਿਲਿਆ ਲੱਭਦਾ ਜਾਂ ਕੋਈ ਇਹੋ ਜਿਹੀ ਚੀਜ਼ ਮਿਲੀ ਲੰਮੀ ਲੱਭਦੀ ਆ, ਤੇ ਉਹਨੂੰ ਹੱਥ ਨਾ ਲਾਓ, ਉਹਨੂੰ ਲਾਗੇ ਪ੍ਰਸ਼ਾਸਨ ਨਾਲ ਸੰਪਰਕ ਕਰੋ। ਇਹ ਨਾ ਕੋਈ ਲਵਾਰਸ ਚੀਜ਼ ਪਈ ਆ, ਕੋਈ ਬੋਰਾ ਪਿਆ ਆ, ਚੱਕ ਕੇ ਤੁਸੀਂ ਉਹਨੂੰ ਫੜ ਲਓ, ਖੋਲ੍ਹ ਲਓ। ਇਹ ਜਿੰਨਾ ਚਿਰ ਹਾਲਾਤ ਨਹੀਂ ਸੁਧਰਦੇ, ਕੋਈ ਇੱਥੇ ਵੀ ਕੋਈ ਇਹੋ ਜਿਹਾ ਵੀ ਅਟੈਕ ਕਰਵਾ ਸਕਦਾ। ਤੇ ਇਸ ਕਰਕੇ ਉਹ ਕਦੀ ਵੀ ਤੁਸੀਂ ਉਹਨੂੰ ਹੱਥ ਨਹੀਂ ਪਾਉਣਾ। ਤੇ ਬਾਕੀ ਇਹੀ ਆ ਵੀ ਪ੍ਰਮਾਤਮਾ ਮੂਹਰੇ ਅਰਦਾਸ ਬੇਨਤੀ ਆ ਵੀ ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ। ਪੁਰਸ਼ੋਤਮ ਭਾਜੀ ਨੂੰ ਆਪਾਂ ਕਹਾਂਗੇ, ਇੱਕ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਆ। ਹੁਣ ਰਾਸ਼ਨ ਵੰਡ ਸਮਾਗਮ ਤੋਂ ਪਹਿਲਾਂ ਸਾਰਿਆਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ ਤੇ ਗੁਰੂ ਸਾਹਿਬ ਇਹ ਜਿਹੜਾ ਅੱਜ ਟਾਈਮ ਚੱਲ ਰਿਹਾ ਆ ਵੀ ਇਹਨੂੰ ਜਿਹੜਾ ਇਹ ਖਤਮ ਹੋ ਜਾਏ ਤੇ ਤਾਂ ਸੁਖੀ ਸਾਂਦੀ ਰਹਿਣ। ਜੇ ਜੰਗ ਲੱਗਦੀ ਆ ਤੇ ਮਰਨੇ ਕਈ ਮਾਵਾਂ ਦੇ ਪੁੱਤ ਆ, ਕਈ ਭੈਣਾਂ ਦੇ ਭਰਾ ਆ, ਚਾਹੇ ਉਧਰਲੇ ਚਾਹੇ ਇੱਧਰਲੇ ਆ, ਨੁਕਸਾਨ ਤਾਂ ਦੁਵੱਲੇ ਹੀ ਆ। ਤੇ ਇਸ ਕਰਕੇ ਜੰਗ ਦੇ ਵਿੱਚ ਜਿਹਨਾਂ ਨੇ ਤਾਂ ਇਹ ਕੰਮ ਘਿਨਾਉਣਾ ਕੰਮ, ਉਹਨਾਂ ਨੇ ਨਿਰਦੋਸ਼ਾਂ ਨੂੰ ਮਾਰਿਆ ਆ, ਉਹਨਾਂ ਨੂੰ ਚਲੋ ਜੋ ਸਜ਼ਾਵਾਂ ਪ੍ਰਮਾਤਮਾ ਨੇ ਚਾਹੇ ਇਹਨਾਂ ਨੇ ਦਿੱਤੀਆਂ, ਪਰ ਜਦੋਂ ਹੁਣ ਜੰਗ ਗਾਂਹ ਦਾ ਗਾਂਹ ਰੂਪ ਧਾਰਨ ਦੀ, ਭਿਆਨਕ ਰੂਪ ਧਾਰਨ ਕਰਦੀ ਜਾ ਰਹੀ ਆ, ਤੇ ਉਹਦੇ ਵਿੱਚ ਨਿਰਦੋਸ਼ ਲੋਕ ਵੀ ਬਹੁਤ ਮਰਨੇ ਆ। ਇਸ ਕਰਕੇ ਇਹੀ ਅਰਦਾਸ ਵੀ ਪ੍ਰਮਾਤਮਾ ਸਭ ਕੁਝ ਸੁਖੀ ਸਾਂਦੀ ਰਵੇ। ਤੇ ਇਹੀ ਬੇਨਤੀ ਕਰਨੀ ਸੀ, ਜੇ ਤੁਹਾਨੂੰ ਕਿਤੇ ਵੀ ਸਾਡੀ ਸੰਸਥਾ ਦੀ ਲੋੜ ਕਿਤੇ ਵੀ ਪੈਂਦੀ ਆ, ਤੁਸੀਂ ਜਦੋਂ ਵੀ ਮਰਜ਼ੀ, ਐਂਬੂਲੈਂਸਾਂ ਤਿਆਰ ਬਰ ਤਿਆਰ ਆ ਸਾਡੀਆਂ ਸਾਰੀਆਂ। ਅੱਗ ਬੁਝਾਊ, ਜੇ ਕਿਤੇ ਕੋਈ ਅੱਗ ਲੱਗਦੀ ਆ, ਉਹਦੇ ਲਈ ਫਾਇਰ ਬ੍ਰਿਗੇਡ ਸਾਡੀ ਪੂਰੀ ਟੀਮ ਸਾਡੀ ਜਿੰਨੇ ਦਿਨ ਹੋ ਚੁੱਕੇ ਆ, ਬਿਲਕੁਲ ਰਾਤਾਂ ਨੂੰ ਵੀ ਟੀਮਾਂ ਸਾਡੀਆਂ ਜਾਗਦੀਆਂ ਆ। ਵੀ ਇਹੀ ਵੀ ਕੋਈ ਵੀ ਜਦੋਂ ਆਪਾਂ ਭਲਾ ਆਪਾਂ ਸਾਡੀ ਟੀਮ ਤਾਂ ਹਰ ਵਕਤ, ਚਾਹੇ ਹੜ੍ਹ ਆਉਣ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਆਫਤ ਆਵੇ, ਤੇ ਸਾਡੀ ਟੀਮ ਹੀ ਤਕਰੀਬਨ 24 ਘੰਟੇ ਸਾਡੇ ਜਿਹੜੇ ਜੁਝਾਰੂ ਟੀਮ ਆ ਸਾਡੀ, ਉਹ ਖੜ੍ਹੀ ਰਹਿੰਦੀ ਆ, ਤਤਪਰ ਰਹਿੰਦੀ ਆ। ਤੇ ਬਾਕੀ ਜੇ ਤੁਹਾਨੂੰ ਸਾਨੂੰ ਕਿਤੇ ਗਾਂਹ ਕੋਈ ਜ਼ਿਆਦਾ ਕੰਮ ਵੱਧਦਾ, ਕੋਈ ਲੰਗਰ ਪ੍ਰਸ਼ਾਦਾ ਬਣਾਉਣ ਲਈ ਬੀਬੀਆਂ ਦੀ ਸੇਵਾ ਦੀ ਲੋੜ ਹੋਵੇ, ਜੇ ਬੀਬੀਆਂ ਕੋਈ ਆ ਸਕਦੀਆਂ ਹੋਣ, ਉਹ ਸਾਡੀ ਟੀਮ ਨੂੰ ਨੰਬਰ ਜ਼ਰੂਰ ਤੁਸੀਂ ਆਪਣਾ ਲਿਖਵਾ ਕੇ ਜਾਣਾ ਤੇ ਆਪਾਂ ਉਹਦੀ ਵੀ ਜ਼ਰੂਰ ਮਤਲਬ ਉਹਨਾਂ ਨਾਲ ਸੰਪਰਕ ਕਰ ਸਕਦੇ ਹਾਂ, ਜੇ ਕੱਲ੍ਹ ਨੂੰ ਸਾਨੂੰ ਲੋੜ ਪੈਂਦੀ ਆ ਵੀ ਕੋਈ ਜਾਂ ਵੀ ਸਾਡੀਆਂ ਭੈਣਾਂ ਨੂੰ ਜਾਂ ਮਾਤਾਵਾਂ ਨੂੰ ਵੀ ਉਹ ਚਾਹੀਦੀਆਂ ਹੋਣ। ਤੇ ਇਸ ਕਰਕੇ ਬੇਨਤੀ ਆ ਹੁਣ ਸਾਰਿਆਂ ਨੇ ਤੇ ਰਾਸ਼ਨ ਵੰਡ ਸਮਾਗਮ ਤੋਂ ਪਹਿਲਾਂ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਨੀ ਆ। ਬਾਕੀ ਉਹਨਾਂ ਭਰਾਵਾਂ ਦੀ ਵੀ ਅਰਦਾਸ ਕਰਨੀ ਆ ਜਿਹੜੇ ਆਪਣਾ ਦਸਵੰਧ ਭੇਜ ਕੇ ਇਸ ਰਾਸ਼ਨ ਵੰਡ ਵਿੱਚ ਆਪਣਾ ਹਿੱਸਾ ਪਾਉਂਦੇ ਆ। ਹਰਜੀਤ ਭਾਜੀ, ਗੁਰਿੰਦਰ ਸਿੰਘ ਮੈਲਬੌਰਨ, ਰਣਜੀਤ ਭਾਜੀ, ਉਹਨਾਂ ਦਾ ਪਰਿਵਾਰ, ਹੋਰ ਸਾਡੇ ਦੀਪਕ ਭਾਜੀ ਆ, ਇਹ ਨਾਰਵੇ ਤੋਂ ਦਲਜੀਤ ਭਾਜੀ, ਹੋਰ ਵੀ ਕਈ ਸਾਡੇ ਜਿਹੜੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ, ਸਾਡੀਆਂ ਭੈਣਾਂ ਆ, ਜਿਹੜੇ ਹਰ ਵਕਤ ਸਾਡੀ ਸੰਸਥਾ ਦੇ ਨਾਲ ਖੜ੍ਹੇ ਆ। ਚਾਹੇ ਜਿਹੋ ਜਿਹਾ ਵੀ ਕੋਈ ਆਫਤ ਆਵੇ, ਉਹਦੇ ਵਿੱਚ ਚਟਾਨ ਵਾਂਗ ਸਾਡੀ ਸੰਸਥਾ ਖੜ੍ਹਦੀ ਆ ਤੇ ਇਹਨਾਂ ਭਰਾਵਾਂ ਦੀ ਬਦੌਲਤ ਹੀ ਖੜ੍ਹਦੀ। ਤੇ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਤਾਂ ਨਾਉ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਹਾਜ਼ਰਾ ਹਜ਼ੂਰ ਸਭ ਕਲਾ ਭਰਪੂਰ ਬਾਣੀ ਕੇ ਦੇਹ ਜੁਗੋ ਜੁਗ ਅਟਲ ਸਰਬ ਤਖਤਾਂ ਦੇ ਮਾਲਕ ਹਾਜ਼ਰ ਨਾਜ਼ਰ ਦੀ ਜੋਤ। ਧੰਨ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ, ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਵੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਈ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤਿ ਆਵੇ ਚਿਤਿ ਆਵਨ ਕਾ ਸਦਕਾ ਸਭ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਾਜ। ਦੇਗ ਤੇਗ ਫਤਿਹ ਬਿਰਦ ਕੀ ਜੈ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਤੱਕ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਹੱਥਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਧੰਨ ਧੰਨ Baba Deep Singh ji ਸ਼ਹੀਦ ਸਾਹਿਬਾਨ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨ ਕਮਲਾਂ 'ਚ ਅਰਦਾਸ ਬੇਨਤੀ ਜੋੜੀ ਸੱਚੇ ਪਾਤਸ਼ਾਹ ਜੀ। ਸਰਬੱਤ ਦੇ ਭਲੇ ਦੀ ਅਰਦਾਸ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ ਜੋ ਇਸ ਟਾਈਮ ਸੱਚੇ ਪਾਤਸ਼ਾਹ ਦੇਸ਼ ਉੱਤੇ ਸੱਚੇ ਪਾਤਸ਼ਾਹ ਭਾਰੀ ਪਈ ਹੈ, ਦੀਨ ਦੁਨੀਆ ਆਪ ਅੰਗ ਸੰਗ ਸਹਾਈ ਸਭ ਦਾ ਭਲਾ ਕਰਨਾ, ਸਭ ਦਾ ਭਲਾ ਕਰਨਾ, ਮਿਹਰ ਭਰਿਆ ਹੱਥ ਰੱਖ ਕੇ ਸੱਚੇ ਪਾਤਸ਼ਾਹ ਦੁੱਖ ਦੀ ਘੜੀ ਤੋਂ ਬਚਾਉਣਾ ਸੱਚੇ ਪਾਤਸ਼ਾਹ, ਦੀਨ ਦੁਨੀਆ ਮਾਲਕ ਸਰਬੱਤ ਦੇ ਭਲੇ ਦੀ ਸੱਚੇ ਪਾਤਸ਼ਾਹ ਅਰਦਾਸ ਕਰਨੀ ਸੱਚੇ ਪਾਤਸ਼ਾਹ। ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਸੱਚੇ ਪਾਤਸ਼ਾਹ, ਸਰਬੱਤ ਦਾ ਕਰਤਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਦੇ ਸੋਈ ਪਿਆਰੇ ਮੇਲ ਜਿਨ੍ਹਾਂ ਜੀ ਨੇ ਆਪਦਾ ਨਾਮ ਕੀਤਾ ਹੋਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।